ਬਲਵਿੰਦਰ ਗੁਰ ਪੁੱਲਰ ਇਹ ਕੀ ਲੱਗਦਾ ਗੁਰਜੰਦਰ ਸਿੰਘ ਕੀ ਗੱਲ ਗੁਰਜੰਦਰ ਬੇਟਾ ਗੁਰਜੰਦਰ ਸਿੰਘ ਬੇਟਾ ਟਾਈਮ ਹੋ ਗਿਆ ਨੂੰ ਇਹ ਜਿੰਦੂ ਐਮੇ ਚ ਗਿਆ ਜੀ ਤਾਂ ਅਮਰੀਕਾ ਜੀ ਨਿਆ ਸਾਲ ਪੂ ਹੋ ਗਿਆ ਕਰੂੰਗੇ ਨਾ ਪੂਰੇ ਘਾਟੇ ਸਾਲ ਤੋਂ ਕਿੰਨੇ ਪੈਸੇ ਲੱਗੇ ਹੋਏ ਆ ਪੰਜਾਬ ਨੂੰ ਉੱਪਰ ਹੀ ਗਿਆ ਹੁੰਦਾ ਪਰ ੜੀ ਉਹਨਾਂ ਕਦੋਂ ਦੀ ਗੱਲ ਹੋਈ ਹੈ ਅਣ ਗੱਲ ਨੂੰ ਇਹ ਮਹੀਨਾ ਹੋ ਗਿਆ ਗੱਲ ਨਹੀਂ ਮੇਨੋ ਗਏ ਹੋ ਇਹ ਕਹਿੰਦਾ ਮੈਨੂੰ ਪੁੱਛਨੇ ਪੜ ਰਹੇ ਨੇ ਹਾਂਜੀ ਇਹ ਨਹੀਂ ਉਹਦੇ ਨਾਲ ਤਾਂ ਨਹੀਂ ਹੋਈ ਇਦਾਂ ਨੂੰ ਸੁਣਨੀ ਚਾਹਤ ਨੂੰ ਪੁੱਛਣਾ ਮੈਂ ਤੁਹਾਨੂੰ ਕਹਿੰਦਾ ਸੀ ਹਾਂਜੀ ਮੈਨੂੰ ਇਹਦੇ ਦੱਸਿਆ ਉਹਦੀ ਗੱਲ ਨਹੀਂ ਹੁੰਦਾ ਹੋਈ ਇਹ ਕਿੰਨੇ ਭਰਾ ਲੈ ਕੇ ਗਏ ਇੱਕ ਭਰਾ ਆ ਦੋ ਭੈਣਾਂ ਹੈ ਹਾਂਜੀ ਤੇ ਕਿੰਨੇ ਪੈਸੇ ਲਾਇਆ ਟੋਟਲ ਦੇ ਇਹ 50 ਰੁਪਏ ਲੱਗ ਗਏ ਬਸ ਪੈ ਇੰਦੈ ਕੁਛ ਪੈਣੀ ਐ ਚੀ ਕੁਛ ਫੜ ਫੜਾ ਕੇ ਕਰ ਜਾ ਗੰਜ ਚੁੱਕ ਕੇ ਫਿਰ ਬਣਾਇਆ ਘਰ ਚ ਗਰੀਬੀ ਸਾਨੂੰ ਕੋਈ ਅੰਦਨ ਕੋਈ ਹਾਨੀ ਕੋਈ ਨਹੀਂ ਹਾਂ ਜੀ ਡੜੀ ਇਹਨਾਂ ਦੇ ਪੈਣਾ ਹੁੰਦਾ ਧੋਗੀ ਨਾ ਹੋ ਜੂਗੀ ਨਹੀਂ ਉਹਨਾਂ ਬੰਨ ਫਿਰ ਇੰਦੈ ਛੋਟੇ ਹੀ ਇੰਦੈ ਪਾਰੇ ਪੂਰੇ ਚਲੋ ਐਂ ਪਾਸ ਕੀ ਤਾਹ ਹੁਣ ਗਿਆ ਸੀ ਬਾਹਰ ਵੀ ਚਲੋ ਬਾਹਰ ਜਾਣਾ ਚਲੋ ਭੈਣਾਂ ਦੇ ਵਿਆਹ ਵੀ ਕਰਨੇ ਆ ਤੇ ਨਹੀਂ ਉਹ ਗੱਲ ਬਣੀ ਫੇਰ ਉਧਰ ਹੁਣ ਵਾਪਸ ਜੈਣਾ ਭੇਜਾ। ਕਹਿੰਦੀ ਹਾਂ ਤੇ ਮਾੜੀ ਆ ਨਾ। ਨਹੀਂ ਕਰ ਉਹ ਕਹਿੰਦਾ ਇਹ ਬਣਾਵਾਂਗੇ ਫੇਰ ਬਾਅਦ ਚ ਨਾਲ ਪਹਿਣਾ ਵਿਆਹ ਕਰਾਂਗੇ। ਇਸ ਕਰਕੇ ਗਿਆ ਹੀ ਤੇ ਨਹੀਂ ਗੱਲ ਬਣੀ ਉਹ ਨਾ ਵਾਪਸ ਭੇਜਾ ਨੂੰ। ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ। ਕੰਨ ਦਾ ਕਈ ਸਾਨੂੰ ਕਹਿੰਦੇ ਵੀ ਆਉਣ ਜਾ ਵਾਪਸ ਪਰ ਸਾਨੂੰ ਨਹੀਂ ਪਤਾ ਸਾਨੂੰ ਅੱਜ ਪਤਾ ਲੱਗਾ। ਕਿੰਨਾ ਪੜਿਆ ਗਰਾਂ ਪੜਿਆ ਮੀ ਇਹ ਸੋਮਤ ਘਰੇਂ ਦੇ ਜੀ ਇਹਨਾਂ ਦੇ ਤਾਈ ਵਾਲੀ ਹਾਂਜੀ ਇੱਕ ਜੀ ਕਹਾਂਗੇ ਦੋ ਜੀ ਭੇਜ ਜਾਣ ਉਹਨੇ ਦੋ ਜੀ ਭੇਜ ਕੇ ਜੇ ਮੁੰਕੇ ਫੇਰਾਜ ਉਪਰ ਖਰਾਬ ਕੀਤਾ ਰਾਜ ਭਾਵ ਚੰਗਾ ਕਿਤੇ ਕਦੇ ਕਿਤੇ ਜੰਗਲਾ ਰਹੀ ਗਏ ਫਿਰ ਕਿੰਨਾ ਟਾਈਮ ਹੋ ਗਿਆ ਉਹਨੂੰ ਉੱਥੇ ਅਮਰੀਕਾ ਪਹੁੰਚੇ ਨੂੰ ਸਾਈਟ ਜੀ ਨੂੰ ਉਪਰ ਆਏ ਇੱਕ ਦੋ ਦਾ ਤੁਰਿਆ ਆਏ हां हाँ साल कोई हाँ हाँ नौकरी पैसे मेरा गुरजिंद्रांत मेनो साल हो चलिया रस्ते ने कहा नंबर ਔਰ ਉਹਨਾਂ ਨੇ ਦੋ ਨੰਬਰ ਜੀ ਭੇਜਿਆ ਤੇ ਰਸਤੇ 'ਚ ਸਾਲ ਲੱਗ ਗਿਆ ਇਹਨੂੰ ਅਸੀਂ ਸੋਚਿਆ ਵੀ ਚਲੋ ਜਾਊਗਾ ਕਮਾਈ ਕਰੂਗਾ ਘਰ ਦੇ ਹਾਲਾਤ ਵਧੀਆ ਹੋ ਜੂਗੇ ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ ਹਾਂਜੀ ਮੈਂ ਕਹਾਂ ਮੋ ਗਏ ਉਹਨਾਂ ਤੋਂ ਢੀ ਗੱਲ ਹੋਈ ਉਹਨਾਂ ਨੂੰ ਸਾਨੂੰ ਤੇ ਮਹੀਨਾ ਕੋ ਹੋਈ ਚੱਲੇ ਗੱਲ ਹੋਈ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਹੋਈ ਅੱਜ ਜਿਹੜੇ ਮਲਕੀ ਜੀ ਨੂੰ ਤੁਹਾਨੂੰ ਪਤਾ ਲੱਗਿਆ ਕਿ ਕਿਹੜਾ ਲੱਗਾ ਜਦੋਂ ਇਦਾਂ ਹੀ ਹੋ ਗਿਆ ਕੁਵਾਰੀ ਵਾਲੇ ਕੋਈ ਆਏ ਹੀ ਹੋਣ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇਤਵੇ ਤਾਂ ਫਿਰ ਤੋਂ ਫਰਮਾਨ ਦੇ ਵਿੱਚ ਕਿੰਨਾ ਕੀ ਜਿਆਲਾ ਹੋ ਗਿਆ ਖਿਆਲ ਤੇ ਇਹੀ ਅਭੀ ਚਲੋ ਘਰ ਦੀ ਹਾਲਤ ਮਾੜੀ ਈ ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ ਚਲੋ ਜਿਹੜਾ ਪੈਹਾ ਤੇਲਾ ਲੱਗਾ ਹੋਇਆ ਵਾਪਸ ਕਰੇ ਸਾਡਾ ਤਿੰਨ ਪੈਣ ਭਰਾਏ ਤਿੰਨ ਪੈਣ ਭਰਾ ਦੋ ਪੈਣਾ ਤੇ ਇੱਕ ਭਰਾ 3 ਨੇ ਜਿਵੇਂ ਆਉਣ ਵਾਲੇ ਜੀ ਡੈਡੀ ਤੁਹਾਡੀ ਦੀ ਰੱਖ ਕੋਈ ਨਹੀਂ ਕਰ ਹਾਂਜੀ ਉਹ 2009 ਚ ਡੈਥ ਆਈ ਜਿੰਨੇ ਦੀ 2009 ਵਿੱਚ ਡੈਥ ਹੋਈ ਉਹਨਾਂ ਦੀ ਹਾਂਜੀ ਛੋਟੇ ਹੀ ਉਹਦਾ ਸੀ ਇਹ ਫਿਰ ਕਿਸ ਤਰ੍ਹਾਂ ਕੇ ਖੇਹਤ ਹਾਵਨਾ ਭੇਜੇ ਕਿੰਨੇ ਪੈਸੇ ਲੱਗੇ ਉਹਦਾ ਆਹ 850 ਲੱਖ ਰੁਪਏ ਲੱਗ ਗਿਆ ਜੇ ਜਿਹੜੀ ਥੋੜੀ ਬਹੁਤੀ ਜ਼ਮੀਨ ਨਹੀਂ ਉਹ ਵੇਚ ਦਿੱਤੀ ਜੇ ਕੁਛ ਕਰ ਜਾ ਚੁੱਕਿਆ ਇੱਧਰ ਉੱਧਰ ਫੜ ਕੇ ਤੇ ਪੈਸੇ ਕੀਤੇ ਹੀ ਇਹ ਨੂੰ ਸਾਲ ਹੋ ਗਿਆ ਜਿਹੜਾ ਇਹਨੂੰ ਅੱਛਾ ਹਾਂਜੀ ਮਤਲਬ ਕਿ ਕਿਤਰਾ ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਕਿ ਇਹ ਤੁਹਾਡੇ ਚਾਚੇ ਦਾ ਬੇਟਾ ਹਾਂਜੀ ਇਹ ਉਹਦੇ ਦਾ ਘਰ ਦੇ ਹਲਾਦ ਦੇ ਘਰ ਦੇ ਹਲਾਦ ਵੇਖ ਲਓ ਤੁਸੀਂ ਇਤਰਾ ਦੇ ਮਾੜੇ ਆ ਮਾਂ ਨੇ ਵਿਚਾਰੀ ਨੇ ਪਾਲੇ ਔਕੇ ਸੌਕੇ ਉਹਨਾਂ ਸਾਬ ਚੱਲ ਉਹ ਮੁੰਡਾ ਮਗਰ ਜੈਂਟ ਨੇ ਲਾ ਲਿਆ ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਘੱਲੂ ਤੇ ਜਾੜ ਪਾੜ ਕੇ ਨੇ ਰਾਹ ਚ ਰੱਖਿਆ ਕਈ ਚਿਰ ਸਾਲ ਹੋ ਗਿਆ ਨ ਧੱਕੇ ਧੋੜੇ ਖਾਂਡਿਆ ਵਿਚਾਰਾ ਤੇ ਜਹਾਰ ਕੇ ਨੰਗਿਆ ਨੰਗਿਆ ਤੋਂ ਅੰਦਰ ਪੁਲਿਸ ਦੇ ਕਾਬੂ ਆ ਗਿਆ ਉਹਨਾਂ ਰਿਪੋਰਟ ਕਰਕੇ ਇਹਨੂੰ ਭੇਜਤਾ ਹਾਂਜੀ ਇਹ ਹੁਣ ਵਿਚਾਰੇ ਇੱਕ ਤੇ ਰਹਿੰਦੇ ਨੇ ਸਾਡੇ ਚਾਚੇ ਆਲੇ ਰਹਿੰਦੇ ਵਿਚਾਰੇ ਉਹਦੇ ਜਦੋਂ ਚਲ ਗਿਆ ਤੇ ਸਾਡੇ ਆਲੇ ਰਹਿੰਦੇ ਨੇ ਮੁੜ ਕੇ ਹਾਂਜੀ ਕਿੰਨੀ ਆ ਕੋ ਫੈਸ਼ਨ ਪਹਿਣਾ ਦਿਆਂਦਾ ਵਿਆਹ ਕਰੂ ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਵੀ ਭੈਣਾਂ ਦੇ ਵਿਆਹ ਕਰਾਂਗੇ ਚਲੋ ਘਰ ਬਾਹਰ ਬਣਾਵਾਂਗੇ ਕਈ ਫੈਸ਼ਨ ਵਿਚਾਰੇ ਵੇਖ ਜਿਆ ਸੀ ਪਰ ਇਹ ਰਾਬਰ ਨੂੰ ਜੋ ਮਜੂਰ ਅਹੀ ਗਲਤੀ ਆ ਜੀ ਅਹੀਂ ਤੇ ਹੋ ਕਹਿਣਾ ਚਾਹੁੰਦੇ ਆ ਵੀ ਚਲੋ ਕੋਈ ਨੌਕਰੀ ਨਾ ਕਰੀ ਮਲੇ ਸਰਕਾਰੀ ਕੋ ਸਰਕਾਰ ਮਹਤ ਕਰੇ ਵਿਚਾਰਿਆਂ ਦੀ ਕੋਈ ਇਹਨਾਂ ਦਾ ਚੱਲੇ ਤੋਰਾ ਫੁਲ ਕਰੋ ੱਟੀ ਪਾਣੀ ਤੇ ਕੁਝ ਜਾਨਾਂ ਦੇ ਪੈਸੇ ਵਾਪਸ ਕੀਤੇ ਜਾਣ ਸਰਕਾਰ ਨੂੰ ਆਹ ਵੇਖ ਕੇ ਵੀ ਨੇ ਪੈਸੇ ਵੀ ਲਾ ਲਏ ਕੀ ਵਿਚਾਰੇ ਹੁਣ ਕਰਨਗੇ ਇਹਨਾਂ ਦਾ ਸਾਰਾ ਨਹੀਂ ਕੋਈ ਹੈਗਾ ਇਹੋ ਐ ਮੁੰਡਾ ਆਹੀ